ਉਦੋਂ ਮਾਨ ਸਾਹਿਬ ਕਹਿੰਦੇ, ਜਿਹਨੂੰ ਸਿਕਿਉਰਿਟੀ ਚਾਹੀਦੀ, ਪੋਲਟਰੀ ਫਾਰਮ ਖੋਲ੍ਹ ਲਓ। ਹੁਣ ਉਹੀ ਸੀਐਮ ਸਾਹਿਬ ਕੋਲ 1100 ਬੰਦਾ, ਚਾਰ ਬੰਦਿਆਂ ਨੂੰ ਗਾਰਡ ਕਰਨ ਵਾਸਤੇ, ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਗਾਰਡ ਕਰਨ ਵਾਸਤੇ 1100 ਪੁਲਿਸ ਦਾ ਅਫਸਰ ਲੱਗਾ। ਸਾਰੇ ਜ਼ਿਲ੍ਹੇ ਮੋਹਾਲੀ 'ਚ 1200 ਹੈ। 25 ਲੱਖ ਬੰਦੇ ਵਾਸਤੇ 1200, ਚੀਫ ਮਿਨਿਸਟਰ ਦੇ ਚਾਰ ਮੈਂਬਰਾਂ ਵਾਸਤੇ 1100। ਇਹਨਾਂ ਦਾ ਲੀਡਰ ਵੈਗਨਾਰ ਚ ਆਂਦਾ ਸੀ, ਉਹ ਲੈਂਡ ਕਰੂਜ਼ਰ ਚ ਆਂਦਾ। ਤੇ ਕੈਪਟਨ ਅਮਰਿੰਦਰ ਸਿੰਘ 102 ਗੱਡੀਆਂ ਦੇ ਕਾਫਲੇ ਜਾਂਦਾ ਸੀ, ਤੁਹਾਡੇ ਸੀਐਮ ਸਾਹਿਬ 123 ਦੇ ਕਾਫਲੇ ਜਾਂਦੇ। ਇਹ ਵੀਵੀਆਈਪੀ ਕਲਚਰ ਹਟਾਉਣ ਲੱਗੇ ਨੇ। ਤੁਹਾਡੇ ਮੰਤਰੀਆਂ ਦੇ ਖਿਲਾਫ ਕੇਸਸ ਨੇ, ਤੁਹਾਡੇ ਐਮਐਲਏ ਦੇ ਖਿਲਾਫ ਕੇਸਸ ਨੇ, ਤੁਹਾਡੇ ਸੀਐਮਓ ਦੇ ਖਿਲਾਫ ਕੇਸਸ ਨੇ। ਕਿਤੇ ਉਹਨਾਂ ਦੇ ਵੀ ਕੋਈ, ਕਿਤੇ ਸਾਨੂੰ ਥੋੜਾ ਜਿਹਾ ਚਾਨਣਾ ਦਵਾ ਦਿਓ। ਕਈ ਵੀਡੀਓ ਬਣਾਏ ਸੀ ਮਾਨ ਸਾਹਿਬ ਨੇ, ਉਹ ਵੀਡੀਓ ਉਸ ਤੋਂ ਬਾਅਦ ਲੀਕ ਹੀ ਨਹੀਂ ਹੋਇਆ, ਪਤਾ ਨਹੀਂ ਲੱਗਾ ਗਿਆ ਕਿ ਸਰਕਾਰ ਆਈ ਸੀ ਇਮਾਨਦਾਰੀ ਤੇ ਗੱਲ ਕਿ ਅਸੀਂ ਇੱਥੋਂ ਦਾ ਵਾਤਾਵਰਣ ਬਦਲਾਂਗੇ, ਸਾਫ ਸੁਥਰੀ, ਵੀਵੀਆਈਪੀ ਕਲਚਰ ਹਟਾ ਦਾਂ। ਜਿਹਨੂੰ ਸਿਕਿਉਰਿਟੀ ਚਾਹੀਦੀ ਹੈ, ਰਾਣਾ ਜੀ ਦਾ ਬੇਟਾ ਬੋਲ ਰਿਹਾ ਸੀ, ਸਿਕਿਉਰਿਟੀ ਦਾ ਜ਼ਿਕਰ ਕਰ ਰਿਹਾ ਸੀ, ਉਦੋਂ ਮਾਨ ਸਾਹਿਬ ਕਹਿੰਦੇ, ਜਿਹਨੂੰ ਸਿਕਿਉਰਿਟੀ ਚਾਹੀਦੀ, ਪੋਲਟਰੀ ਫਾਰਮ ਖੋਲ੍ਹ ਲਓ।